ਹਵਾਈ ਉਡਾਣਾਂ ਨੂੰ ਲੈ ਕੇ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਤੇ ਯਾਤਰੀਆਂ ਦੇ ਲਈ ਇਹ ਰਾਹਤ ਭਰੀ ਖਬਰ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਹਵਾਈ ਅੱਡੇ ਬਿਲਕੁਲ ਬੰਦ ਸਨ, ਜਿਸ ਕਾਰਨ ਯਾਤਰੀ ਜਿਹੜੇ ਉਹ ਲਗਾਤਾਰ ਪਰੇਸ਼ਾਨ ਸਨ। ਤਾਂ ਹੁਣ ਉਹਨਾਂ ਦੇ ਲਈ ਇਹ ਵੱਡੀ ਤੇ ਅਹਿਮ ਖਬਰ ਹੈ। ਹਵਾਈ ਉਡਾਣਾਂ ਨੂੰ ਲੈ ਕੇ ਹੁਣ ਜਿਹੜੇ ਕਿ ਹਵਾਈ ਅੱਡਿਆਂ ਤੋਂ ਅਲੱਗ-ਅਲੱਗ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਸਨ, ਤਾਂ ਹੁਣ ਇਹ ਵੱਡੀ ਅਪਡੇਟ ਹੈ, ਉਹ ਵੀ ਹਵਾਈ ਉਡਾਣਾਂ ਨੂੰ ਲੈ ਕੇ। ਤਾਂ ਚੰਡੀਗੜ੍ਹ ਦੇ ਹਵਾਈ ਅੱਡੇ ਤੋਂ ਉਡਾਣਾਂ ਜਿਹੜੀਆਂ ਨੇ ਸ਼ੁਰੂ ਹੋਈਆਂ ਨੇ, ਤਾਂ 7 ਦਿਨਾਂ ਦੇ ਬਾਅਦ ਮਾਹੌਲ ਜਿਹੜਾ ਆਮ ਵਰਗਾ ਹੋਇਆ। ਤਾਂ ਇਸ ਵਕਤ ਦੀ ਵੱਡੀ ਅਪਡੇਟ ਹੈ ਕਿ ਹਵਾਈ ਉਡਾਣਾਂ ਨੂੰ ਲੈ ਕੇ ਇਹ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਸ਼ਹੀਦ ਭਗਤ ਸਿੰਘ ਕੌਮਾਂਤਰੀ ਹਵਾਈ ਅੱਡੇ ਤੇ ਉਡਾਣਾਂ ਸ਼ੁਰੂ ਹੋਣ ਨੂੰ ਲੈ ਕੇ ਨਵੀਂ ਅਪਡੇਟ ਹੈ, ਇਹ ਸਾਹਮਣੇ ਜਿਹੜੀ ਆ ਨਿਕਲ ਕੇ ਆਈ ਆ। ਜਾਣਕਾਰੀ ਦੇ ਮੁਤਾਬਿਕ ਹਵਾਈ ਅੱਡੇ ਤੋਂ ਉਡਾਣਾਂ ਨੂੰ ਮੁੜ ਸ਼ੁਰੂ ਕਰ ਦਿੱਤਾ ਗਿਆ। ਜੀ ਹਾਂ, ਜਾਣਕਾਰੀ ਦੇ ਮੁਤਾਬਿਕ ਭਗਤ ਸਿੰਘ ਕੌਮਾਂਤਰੀ ਹਵਾਈ ਅੱਡਾ ਚੰਡੀਗੜ੍ਹ, ਜੋ ਕਿ ਸ਼ਹੀਦ ਭਗਤ ਸਿੰਘ ਕੌਮਾਂਤਰੀ ਹਵਾਈ ਅੱਡਾ ਚੰਡੀਗੜ੍ਹ ਤੋਂ ਉਡਾਣਾਂ 12 ਮਈ ਯਾਨੀ ਅੱਜ ਤੋਂ ਸਵੇਰੇ 10:30 ਵਜੇ ਤੋਂ ਮੁੜ ਸ਼ੁਰੂ ਹੋ ਗਈਆਂ ਨੇ। ਹਵਾਈ ਅੱਡਾ ਅਥਾਰਟੀ ਦੇ ਵੱਲੋਂ ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਅਪਡੇਟ ਸਮਾਂ ਸਾਰਣੀ ਦੇ ਮੁਤਾਬਿਕ ਜੋ ਵੀ ਆਪਣੇ ਆਪਣੇ ਏਅਰਲਾਈਨ ਹਨ, ਉਹਨਾਂ ਦੇ ਨਾਲ ਸੰਪਰਕ ਕਰਨ। ਤਾਂ ਅੱਜ ਤੋਂ 10:30 ਵਜੇ ਤੋਂ ਹਵਾਈ ਉਡਾਣਾਂ ਸ਼ੁਰੂ ਹੋ ਗਈਆਂ ਨੇ। ਅੱਜ 22 ਮਈ ਹੈ, ਤਾਂ ਇਸ ਨੂੰ ਲੈ ਕੇ ਹੁਣ ਵੱਡੀ ਖਬਰ ਹੈ, ਹਵਾਈ ਅੱਡੇ ਤੋਂ ਉਡਾਣਾਂ ਸ਼ੁਰੂ ਹੋ ਗਈਆਂ ਨੇ। ਯਾਤਰੀਆਂ ਦੇ ਲਈ ਇਹ ਵੱਡੀ ਖਬਰ ਹੈ, ਅਹਿਮ ਖਬਰ ਹੈ। 7 ਦਿਨਾਂ ਦੇ ਬਾਅਦ ਇਹ ਸਥਿਤੀ ਜਿਹੜੀ ਹੈ ਆਮ ਜਿਹੜੀ ਹੋਈ ਹੈ। ਤਾਂ ਉੱਥੇ ਹਵਾਈ ਅੱਡਾ ਅਥਾਰਟੀ ਦੇ ਵੱਲੋਂ ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਅਪਡੇਟ ਕੀਤੇ ਜੋ ਸਮਾਂ ਸਾਰਣੀ ਨੇ, ਆਪਣੀ ਸੰਬੰਧਿਤ ਜੋ ਏਅਰਲਾਈਨ ਨੇ, ਜਿੱਥੋਂ ਉਹਨਾਂ ਨੇ ਟਿਕਟਾਂ ਕਰਵਾਈਆਂ ਨੇ, ਉਹਨਾਂ ਨੂੰ ਸੰਪਰਕ ਕਰਨ। ਤੇ ਦੱਸਣਯੋਗ ਇਹ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਹਵਾਈ ਅੱਡੇ ਤੋਂ ਘਰੇਲੂ ਕੌਮਾਂਤਰੀ ਉਡਾਣਾਂ ਦਾ ਸੰਚਾਲਨ ਜਿਹੜਾ ਆ ਬੰਦ ਕਰ ਦਿੱਤਾ ਸੀ। ਤਾਂ ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਕਿ ਇਹ ਵੱਡਾ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਹਵਾਈ ਅੱਡੇ ਦੇ ਉੱਤੇ, ਚੰਡੀਗੜ੍ਹ ਦੇ ਉੱਤੇ ਹਮਲੇ ਦਾ ਖਦਸ਼ਾ ਜਤਾਇਆ ਗਿਆ ਸੀ, ਜਿਸ ਦੇ ਕਾਰਨ ਇਸ ਨੂੰ ਬੰਦ ਕਰ ਦਿੱਤਾ ਗਿਆ ਸੀ। ਤਾਂ ਹੁਣ ਚੰਡੀਗੜ੍ਹ ਦੇ ਵਿੱਚੋਂ ਉਡਾਣਾਂ ਜਿਹੜੀਆਂ ਨੇ ਮੁੜ ਤੋਂ ਸ਼ੁਰੂ ਹੋਈਆਂ ਨੇ। ਤਾਂ ਜਿੱਥੇ ਉਸ ਸਮੇਂ ਯਾਤਰੀ ਆਏ ਸਨ, ਰੁਕੇ ਸਨ, ਤਾਂ ਦੂਰ ਦੁਰਾਡੇ ਤੋਂ ਯਾਤਰੀਆਂ ਨੇ ਟਿਕਟਾਂ ਕਰਵਾਈਆਂ ਸਨ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਸੀ ਕਿ ਕੋਈ ਪਠਾਨਕੋਟ ਤੋਂ ਆਇਆ, ਕੋਈ ਅੰਮ੍ਰਿਤਸਰ ਤੋਂ ਆਇਆ ਤੇ ਕੋਈ ਦੂਰੋਂ ਦੂਰੋਂ ਜਿਹੜੇ ਆਏ ਸਨ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਜਾਣਾ ਸੀ, ਪਰ ਅਚਾਨਕ ਇਹ ਫੈਸਲਾ ਲੈਣਾ ਪਿਆ ਕਿ ਜਿਹੜਾ ਕਿ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਸੀ ਕਿ ਹਮਲਾ ਜਿਹੜਾ ਆ ਉਹ ਕੀਤਾ ਜਾਣਾ, ਤਾਂ ਅੱਜ ਇਹਨਾਂ ਸੇਵਾਵਾਂ ਨੂੰ ਖੋਲ੍ਹ ਦਿੱਤਾ ਗਿਆ। ਹਵਾਈ ਅੱਡੇ ਦੇ ਉੱਤੇ ਉਡਾਣਾਂ ਨੂੰ ਲੈ ਕੇ ਵੱਡੀ ਅਪਡੇਟ ਹੈ। ਹਵਾਈ ਯਾਤਰੀਆਂ ਦੇ ਲਈ ਇਹ ਰਾਹਤ ਵਾਲੀ ਖਬਰ ਹੈ। ਅੱਜ ਤੋਂ ਮੁੜ ਤੋਂ ਸ਼ੁਰੂ ਹੋ ਗਈਆਂ ਨੇ ਜਿਹੜੀਆਂ ਨੇ ਕਿ ਹਵਾਈ ਉਡਾਣਾਂ। 7 ਦਿਨਾਂ ਦੇ ਬਾਅਦ ਆਮ ਜਿਹੜੀ ਸਥਿਤੀ ਉਹ ਜਿਹੜੀ ਹੈ ਉਹ ਦੁਬਾਰਾ ਬਣੀ ਹੈ। ਤਾਂ ਹੁਣ ਕਰੀਬ 7 ਦਿਨਾਂ ਦੇ ਬਾਅਦ ਸਥਿਤੀ ਆਮ ਵਰਗੀ ਦਿਖੀ ਹੈ, ਚਹਿਲ ਪਹਿਲ ਦਿਖੀ ਹੈ ਹਵਾਈ ਅੱਡਿਆਂ ਤੇ। ਹਵਾਈ ਅੱਡੇ ਤੋਂ ਰੋਜ਼ਾਨਾ ਕਰੀਬ 50 ਘਰੇਲੂ ਤੇ 2 ਕੌਮਾਂਤਰੀ ਉਡਾਣਾਂ ਜਿਹੜੀਆਂ ਨੇ ਚਲਾਈਆਂ ਜਾਂਦੀਆਂ ਸਨ। ਉਹਨਾਂ ਉਡਾਣਾਂ ਦੇ ਕਾਰਨ ਯਾਤਰੀਆਂ ਦੀ ਗਿਣਤੀ ਦੇ ਵਿੱਚ ਹੁਣ ਵਾਧਾ ਵੀ ਹੋਇਆ। ਜੇਕਰ ਅਸੀਂ ਅੰਕੜਿਆਂ ਦੀ ਗੱਲ ਕਰੀਏ ਤਾਂ ਰੋਜ਼ਾਨਾ ਕਰੀਬ 15,000 ਯਾਤਰੀ ਜਿਹੜੇ ਨੇ ਹਵਾਈ ਅੱਡੇ ਤੇ ਪਹੁੰਚਦੇ ਸਨ, ਜਿਸ ਤੇ ਕੌਮਾਂਤਰੀ ਯਾਤਰੀ ਵੀ ਸ਼ਾਮਲ ਸਨ। ਤਾਂ ਵੱਡੀ ਅਪਡੇਟ ਹੈ ਕਿ ਅੱਜ ਤੋਂ ਹੁਣ ਜਿਹੜੇ ਕਿ ਵਿਦੇਸ਼ ਜਾਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਦੀਆਂ ਟਿਕਟਾਂ ਕੈਂਸਲ ਹੋਈਆਂ ਸਨ, ਜਿਹੜੇ ਕਿ ਪਿਛਲੇ ਦਿਨੀ ਆਪਣੇ ਘਰਾਂ ਨੂੰ ਵਾਪਸ ਪਰਤੇ ਸਨ ਚੰਡੀਗੜ੍ਹ ਹਵਾਈ ਅੱਡੇ ਤੋਂ, ਤਾਂ ਉਹ ਹੁਣ ਉਹਨਾਂ ਦੇ ਵਾਸਤੇ ਹਵਾਈ ਅੱਡਾ ਅਥਾਰਟੀ ਵੱਲੋਂ ਇਹ ਸਲਾਹ ਦਿੱਤੀ ਗਈ ਹੈ ਕਿ ਅਪਡੇਟ ਸਮਾਂ ਸਾਰਣੀਆਂ ਕਰ ਦਿੱਤੀਆਂ ਗਈਆਂ ਨੇ, ਆਪਣੀ ਆਪਣੀ ਜੋ ਕਿ ਏਅਰਲਾਈਨ ਦੇ ਨਾਲ ਸੰਪਰਕ ਕਰਨ, ਉਹਨਾਂ ਨੂੰ ਜਿਹੜਾ ਕਿ ਸਮਾਂ ਜਿਹੜਾ ਆ ਜਾਂ ਉਹਨਾਂ ਦੀ ਜੋ ਟਿਕਟ ਬੁੱਕ ਕੀਤੀ ਸੀ ਉਸ ਨੂੰ ਲੈ ਕੇ ਉਹਨਾਂ ਨੂੰ ਵੱਡੀ ਜਾਣਕਾਰੀ ਜਿਹੜੀ ਆ ਉਹ ਮਿਲ ਸਕਦੀ ਆ। ਤਾਂ ਵੱਡੀ ਅਪਡੇਟ ਹੈ ਕਿ ਜਿਹੜਾ ਕਿ ਹੁਣ ਚੰਡੀਗੜ੍ਹ ਹਵਾਈ ਅੱਡੇ ਤੋਂ ਉਡਾਣਾਂ ਸ਼ੁਰੂ ਹੋ ਚੁੱਕੀਆਂ ਨੇ। ਅੱਜ 10:30 ਵਜੇ ਤੋਂ ਇਹ ਹਵਾਈ ਉਡਾਣਾਂ ਜਿਹੜੀਆਂ ਨੇ ਉਹ ਸ਼ੁਰੂ ਹੋਈਆਂ ਨੇ। ਜੇਕਰ ਕੋਈ ਵੀ ਅਜਿਹਾ ਯਾਤਰੀ ਹੈ ਜੋ ਪਿਛਲੇ ਸਮੇਂ ਦੇ ਵਿੱਚ ਉਸ ਦੀ ਟਿਕਟ ਜਿਹੜੀ ਹੈ ਉਹ ਕੀਤੀ ਗਈ ਸੀ ਪਰ ਉਹ ਜਹਾਜ਼ ਨਹੀਂ ਚੜ੍ਹਿਆ, ਤਾਂ ਫਿਰ ਹਵਾਈ ਅੱਡਾ ਅਥਾਰਟੀ ਵੱਲੋਂ ਇਹ ਸਲਾਹ ਦਿੱਤੀ ਗਈ ਹੈ, ਜੋ ਸਮਾਂ ਸਾਰਣੀਆਂ ਨੇ ਜਾਂ ਫਿਰ ਜੋ ਵੱਡੀ ਅਪਡੇਟ ਹੁਣ ਨਿਕਲ ਕੇ ਸਾਹਮਣੇ ਆਈ ਹੈ ਜਾਂ ਉਹਨਾਂ ਵੱਲੋਂ ਅਪਡੇਟ ਕੀਤੀ ਗਈ ਹੈ, ਜੋ ਵੀ ਏਅਰਲਾਈਨ ਦੇ ਨਾਲ ਯਾਤਰੀ ਸੰਪਰਕ ਜਿਹੜੇ ਨੇ ਉਹ ਕਰ ਸਕਦੇ ਨੇ।